ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਂਦੇ ਹਾਂ ਜੀ ਟਮਾਟਰ ਤੇ ਪਿਆਜ਼ ਦੀ ਚਟਣੀ, ਤੇ ਤੁਸੀਂ ਇਹਨੂੰ ਸਬਜ਼ੀ ਵੀ ਕਹਿ ਸਕਦੇ ਹੋ। ਤੁਸੀਂ ਇੱਕ ਵਾਰੀ ਇਹਨੂੰ ਬਣਾ ਕੇ ਦੇਖਿਓ ਜੀ, ਇੰਨੀ ਟੇਸਟੀ ਆ ਜੀ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜਿਵੇਂ ਆਪਣੇ ਕਦੇ ਸਬਜ਼ੀ ਵਗੈਰਾ ਨਾ ਹੋਵੇ ਤਾਂ ਆਪਾਂ ਇਹਦੀ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਤੇ ਆਪਾਂ ਟਮਾਟਰਾਂ ਨੂੰ ਜ਼ਿਆਦਾ ਬਰੀਕ ਨਹੀਂ ਰੱਖਣਾ ਜੀ, ਮੋਟੇ-ਮੋਟੇ ਹੀ ਰੱਖਾਂਗੇ। ਤੇ ਵੈਸੇ ਵੀ ਆਪਣੇ ਟਮਾਟਰ ਪਹਿਲਾਂ ਹੀ ਛੋਟੇ ਨੇ, ਤੇ ਇਸ ਕਰਕੇ ਆਪਾਂ ਇਹਨਾਂ ਦੇ ਪੀਸ ਜ਼ਿਆਦਾ ਉਹ ਨਹੀਂ ਕੀਤੇ, ਤੇ ਬਸ ਚਾਰ ਚਾਰ ਪੀਸ ਹੀ ਰੱਖੇ ਆ ਜੀ। ਤੇ ਇਸ ਤਰ੍ਹਾਂ ਜੀ ਆਪਾਂ ਕੱਟ ਲਾਵਾਂਗੇ ਜੀ ਪਹਿਲਾਂ ਸਾਰਾ ਪਹਿਲਾਂ ਸਾਰਾ ਸਮਾਨ ਤਿਆਰ ਕਰ ਲੈਂਦੇ ਹਾਂ, ਟਮਾਟਰ ਪਿਆਜ਼ ਵਗੈਰਾ ਕੱਟ ਕੇ ਰੱਖ ਲਾਂਗੇ ਜੀ।
ਇਸ ਤਰ੍ਹਾਂ ਜੀ ਆਪਾਂ
ਤੇ ਆਪਾਂ ਪਿਆਜ਼ ਵੀ ਨਾ ਜ਼ਿਆਦਾ ਬਰੀਕ ਨਹੀਂ ਰੱਖਣੇ ਜੀ, ਇਹ ਵੀ ਆਪਾਂ ਮੋਟੇ-ਮੋਟੇ ਰੱਖਾਂਗੇ। ਤੇ ਆਪਣੇ ਪਿਆਜ਼ ਥੋੜ੍ਹੇ ਜਿਹੇ ਵੱਡੇ।
ਤੇ ਗਾਇਸ, ਮੰਮੀ ਕੱਟ ਰਹੀ ਹੈ ਲਸਣ ਪਿਆਜ਼, ਤੇ ਇੱਧਰ ਹੈਗਾ ਜੀ ਮੇਰੇ ਆਰਟ ਦਾ ਕੰਪੀਟੀਸ਼ਨ।
ਮਿਰਚਾਂ ਜੀ ਵੀ ਆਪਾਂ ਮੋਟੀਆਂ-ਮੋਟੀਆਂ ਰੱਖਾਂਗੇ, ਬਾਹਲੀਆਂ ਬਰੀਕ ਨਹੀਂ। ਬਸ ਇਹਨਾਂ ਦੇ ਆਪਾਂ ਦੋ ਦੋ ਪੀਸ ਹੀ ਕੀਤੇ ਆ। ਤੇ ਆਪਾਂ ਲਸਣ ਵੀ ਛਿੱਲ ਲਿਆ ਜੀ, ਤਿੰਨ ਚਾਰ ਕਲੀਆਂ ਦੀਆਂ ਲਸਣ ਦੀ। ਆਪਣਾ ਸਾਰਾ ਸਮਾਨ ਤਿਆਰ ਆ ਜੀ। ਚਲੋ ਹਾਂਜੀ, ਆਪਣਾ ਤੇਲ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜੀ ਪਿਆਜ਼। ਪਿੱਛੇ ਨੂੰ ਨਾ ਲੈ ਕੇ ਜਾ।
ਕੱਟ ਲਿਓ ਬਾਅਦ ਚੋਂ।
ਹਾਂ, ਚਲੋ ਜਾ ਪਰੇ ਨੂੰ।
ਬਾਅਦ ਚੋਂ ਰਿਕਾਰਡਿੰਗ ਕਰੋਗੇ?
ਪਿਆਜ਼ਾਂ ਨੂੰ ਜੀ ਆਪਾਂ 2-3 ਮਿੰਟ ਐਵੇਂ ਭੁੰਨਾਂਗੇ, ਭੁੰਨਾ ਲਵਾਂਗੇ ਜੀ। ਤੇ ਆਪਾਂ ਨਾ ਜ਼ਿਆਦਾ ਸਲੋ ਰੱਖਣੀ ਆ ਗੈਸ ਤੇ, ਨਾ ਹੀ ਜ਼ਿਆਦਾ ਲੋ, ਤੇ ਬਸ ਮੀਡੀਅਮ ਸੇਕ ਤੇ ਜੀ ਆਪਾਂ ਇਹਨਾਂ ਨੂੰ ਭੁੰਨਾਂਗੇ ਜੀ। ਤੇ ਇਹਨਾਂ ਤੋਂ ਭੁੰਨਣ ਤੋਂ ਬਾਅਦ ਜੀ ਫਿਰ ਆਪਾਂ ਇਹਦੇ 'ਚ ਪਾਵਾਂਗੇ ਟਮਾਟਰ ਵਗੈਰਾ,
ਹਾਂਜੀ, ਆਪਣੇ ਲਸਣ ਥੋੜ੍ਹਾ ਜਿਹਾ ਆਪਣਾ ਗਲ ਚੁੱਕਿਆ ਜੀ, ਤੇ ਹੁਣ ਇਹ 'ਚ ਆਪਾਂ ਪਾ ਦਿੰਨੇ ਜੀ ਟਮਾਟਰ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਹਾਂ ਜੀ। 10 ਮਿੰਟ ਇਹਨਾਂ ਨੂੰ ਬਣਾ ਕੇ ਰੱਖਾਂਗੇ, ਇੱਦਾਂ ਹੀ ਪਕਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਹਾਂ ਜੀ। 10 ਮਿੰਟ ਇਹਨਾਂ ਨੂੰ ਬਣਾ ਕੇ ਰੱਖਾਂਗੇ, ਇੱਦਾਂ ਹੀ ਪਕਾਵਾਂਗੇ। ਹਾਂਜੀ, ਆਪਾਂ ਟਮਾਟਰ ਤੇ ਪਿਆਜ਼ਾਂ ਨੂੰ ਇੱਦਾਂ ਹੀ 10 ਮਿੰਟ ਇਹਨਾਂ ਨੂੰ ਬਣਨ ਦੇਵਾਂਗੇ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਇਹਨੂੰ ਆਪਾਂ ਐਸੇ ਇੱਦਾਂ ਹੀ ਪਕਾਉਂਦੇ ਰਵਾਂਗੇ ਜੀ।
ਹਾਂਜੀ, ਆਪਣੇ ਬਣ ਚੁੱਕੇ ਆ ਨਾ, ਆਪਾਂ ਇਹਦੇ ਵਿੱਚੋਂ ਅੱਧੀ ਜਿਹੀ ਇੱਧਰ ਪਲੇਟ 'ਚ ਕੱਢ ਲਾਂਗੇ ਜੀ। ਅੱਧੀ ਆਪਾਂ ਇਹਦੇ ਵਿੱਚ ਰਹਿਣ ਦੇਵਾਂਗੇ ਜੀ ਤੜਕਦਾਨੀ 'ਚ ਆਪਣੀ ਫੈਨ 'ਚ, ਤੇ ਆਪਾਂ ਅੱਧੀ ਇੱਧਰ ਕੱਢ ਲੈਂਦੇ ਹਾਂ ਜੀ। ਇਹਦੇ 'ਚ ਜੀ ਆਪਾਂ ਲਸਣ ਦੀਆਂ ਕਲੀਆਂ 2-4 ਮਿਕਸ ਕਰਾਂਗੇ ਜੀ, ਤੇ ਥੋੜ੍ਹਾ ਜਿਹਾ ਆਪਾਂ ਆਦਾ ਤੇ ਥੋੜ੍ਹਾ ਜਿਹਾ ਆਪਾਂ ਤੇਜ ਪੱਤਾ ਜੀ, ਤੇ ਨਾਲ ਹੀ ਜੀ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਦਾਂਗੇ ਜੀ। ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਜੀਰਾ ਚੰਗੀ ਤਰ੍ਹਾਂ ਭੁੱਜ ਜਾਊਗਾ ਜੀ ਆਪਣਾ। ਤੇ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਜੀ ਜੀਰੇ ਨੂੰ ਭੁੰਨ ਲਾਂਗੇ। ਤੇ ਆਪਾਂ ਥੋੜ੍ਹੀਆਂ ਜਿਹੀਆਂ ਨਾ ਬੈ ਤੋਂ ਆ ਕਾਲੀ ਮਿਰਚਾਂ ਦੀ ਵੀ ਪਾ ਦਿੰਦੇ ਹਾਂ ਜੀ, 2-4 ਕੁ ਬੈ ਤੋਂ ਚੰਗੀਆਂ ਹੁੰਦੀਆਂ ਨੇ। ਤੇ ਆਪਾਂ ਨੂੰ ਚੰਗੀ ਤਰ੍ਹਾਂ ਜੀਰੇ ਨੂੰ ਭੁੱਜ ਲੈਣ ਦੇਵਾਂਗੇ ਜੀ। ਹਾਂਜੀ, ਆਪਾਂ ਇਹਨੂੰ ਹੁਣ ਨਾ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਹਾਂ ਜੀ। ਠੰਡਾ ਕਰਨ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾ ਕੇ ਜੀ ਇਹਨੂੰ ਗ੍ਰਾਈਂਡ ਕਰ ਲਾਂਗੇ ਜੀ, ਤੇ ਇਹਨੂੰ ਥੋੜ੍ਹਾ ਟਾਈਮ ਆਪਾਂ ਠੰਡਾ ਹੋਣ ਦਿੰਦੇ ਹਾਂ ਜੀ। ਹਾਂਜੀ, ਇਹਨੂੰ ਆਪਾਂ ਹੁਣ ਜੱਗ 'ਚ ਪਾ ਲਿਆ ਜੀ, ਤੇ ਇਹਨੂੰ ਫਿਰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ ਜੀ। 2 ਮਿੰਟ ਗ੍ਰਾਈਂਡ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਹਾਂਜੀ, ਆਪਣਾ ਤੇਲ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਜੀਰਾ, ਤੇ ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ ਜੀ।
ਹਾਂਜੀ, ਆਪਣਾ ਜੀਰਾ ਭੁੰਨਿਆ ਗਿਆ ਤੇ ਜਿਹੜਾ ਆਪਾਂ ਜੀ ਗ੍ਰਾਈਂਡ ਕੀਤਾ ਸੀ ਮਸਾਲਾ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕੱਢ ਲੈਂਦੇ ਹਾਂ ਜੀ ਤੇ ਇਹਨੂੰ ਮਿਕਸ ਕਰ ਲੈਂਦੇ ਹਾਂ।
ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ, ਜ਼ਿਆਦਾ ਨਹੀਂ ਪਾਉਣਾ, ਬਸ ਥੋੜ੍ਹਾ ਜਿਹਾ ਪਾਵਾਂਗੇ ਜੀ। ਤੇ ਇਹਨੂੰ ਆਪਾਂ ਨਾ ਬਣਨ ਦੇਵਾਂਗੇ ਥੋੜ੍ਹਾ ਜਿਹਾ, 2 ਮਿੰਟ ਇਹਨੂੰ ਬੰਦ ਕਰ ਦਿੰਦੇ।
ਬਾਅਦ ਚ ਰਿਕਾਰਡਿੰਗ ਕਰਿਓ।
ਹਾਂਜੀ, ਆਪਾਂ ਸਵਾਦ ਅਨੁਸਾਰ ਇਹ 'ਚ ਮਸਾਲੇ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਨਮਕ, ਜ਼ਿਆਦਾ ਨਹੀਂ ਪਾਉਂਦੇ, ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ। ਤੇ ਆਪਾਂ ਹਰੀ ਮਿਰਚ ਪਹਿਲਾਂ ਪਾ ਚੁੱਕੇ, ਥੋੜ੍ਹਾ ਸੌਰੀ, ਤੇ ਪਾਵਾਂਗੇ ਲਾਲ ਮਿਰਚ ਸਵਾਦ ਅਨੁਸਾਰ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਰਲਾ ਲੈਂਦੇ ਹਾਂ। ਤੇ ਜਿਹੜੀਆਂ ਆਪਾਂ ਇਧਰ ਮਿਰਚਾਂ ਸੀਗੀਆਂ ਜੀ, ਇਹ ਵੀ ਆਪਾਂ ਵਿੱਚ ਪਾ ਲੈਂਦੇ ਹਾਂ ਜੀ ਮਿਰਚਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜੀ ਭੁੱਜਣ ਦਿੰਦੇ ਹਾਂ ਮਸਾਲੇ ਨੂੰ ਜੀ। ਚਲੋ ਬਸ।
ਹਾਂਜੀ, ਆਪਣਾ ਮਸਾਲਾ ਐਨ ਚੰਗੀ ਤਰ੍ਹਾਂ ਬਣ ਚੁੱਕਿਆ ਜੀ ਐਨ, ਤੇ ਇਹਨੇ ਘਿਓ ਛੱਡਣਾ, ਤੇਲ ਛੱਡਣਾ ਸ਼ੁਰੂ ਕਰਤਾ ਜੀ, ਕਿਉਂਕਿ ਆਪਣਾ ਚੰਗੀ ਤਰ੍ਹਾਂ ਭੁੰਜਿਆ ਹੋਇਆ ਤੜਕਾ ਹੀ ਵਧੀਆ ਲੱਗਦਾ ਵਾ। ਤੇ ਇਹਦੇ ਵਿੱਚ ਜਿਹੜਾ ਆਪਾਂ ਰੱਖਿਆ ਸੀਗਾ ਜੀ ਅੱਧਾ ਮਸਾਲਾ, ਤੇ ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ ਜੀ, ਤੇ ਇੰਨੀ ਸਵਾਦ ਸਬਜ਼ੀ ਬਣਦੀ ਹੈ, ਇਹਦੀ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ ਜੀ ਇਸ ਟਾਈਮ। ਤੇ ਤੁਸੀਂ ਦੇਖੋ ਜੀ ਇੱਕ ਵਾਰੀ ਬਣਾ ਕੇ ਜੀ, ਬਹੁਤ ਟੇਸਟੀ ਸਬਜ਼ੀ ਬਣੂਗੀ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਿੰਦੇ ਹਾਂ, ਕਿਉਂਕਿ ਇੱਕ ਮਸਾਲਾ ਵਾ ਨਾ ਥੱਲੇ ਨਾ ਲੱਗ ਜਾਏ, ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ। ਮਿਕਸ ਕਰਨ ਤੋਂ ਬਾਅਦ ਜੀ ਤੇ ਇਹਦੇ 'ਚ ਜਿਵੇਂ ਆਪਾਂ ਧਨੀਆ ਵਗੈਰਾ ਵੀ ਪਾ ਸਕਦੇ ਹਾਂ ਵਾ। ਅੱਜ ਮੇਰੇ ਕੋਲ ਧਨੀਆ ਹੈ ਨਹੀਂ ਗਾ ਜੀ, ਇਸ ਕਰਕੇ ਮੈਂ ਧਨੀਆ ਪਾਇਆ ਹੈ ਨਹੀਂ ਸੀਗਾ ਜੀ, ਇਸ ਕਰਕੇ ਆਪਾਂ ਧਨੀਆ ਪਾਇਆ ਨਹੀਂ।
ਧਨੀਆ ਮੇਰੇ ਕੋਲ ਅੱਜ
ਤੇ ਧਨੀਆ ਤੋਂ ਇਲਾਵਾ ਜਿਵੇਂ ਜੀ ਇਹ 'ਚ ਤੁਸੀਂ
ਪਨੀਰ ਵਗੈਰਾ ਵੀ ਜੇ ਪਾਉਣਾ ਹੋਵੇ ਤਾਂ ਪਨੀਰ ਵੀ ਪਾ ਸਕਦੇ ਹੋ, ਬਹੁਤ ਟੇਸਟੀ ਬਣਦਾ ਜੀ। ਪਰ ਮੈਂ ਪਨੀਰ ਵੀ ਨਹੀਂ ਪਾਇਆ ਹਜੇ। ਗੁਰਲੀਨ ਕਹਿ ਰਹੀ ਸੀ ਪਨੀਰ ਪਾਉਣ ਨੂੰ, ਪਰ ਆਪਾਂ ਪਨੀਰ ਨਹੀਂ ਪਾਇਆ ਜੀ। ਆਪਾਂ ਇੱਦਾਂ ਹੀ ਬਣਾਈ ਹੈ ਸਿੰਪਲ, ਅਤੇ ਇੱਦਾਂ ਵੀ ਬਹੁਤ ਟੇਸਟੀ ਬਣੀ ਹੈ ਜੀ। ਤੁਸੀਂ ਖਾ ਕੇ ਦੇਖਿਓ ਇੱਕ ਵਾਰੀ ਬਣਾ ਕੇ ਜੀ, ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ। ਅਤੇ ਇੰਨੀ ਵਧੀਆ ਬਣਦੀ ਹੈ ਜੀ, ਜਿਵੇਂ ਕਦੇ ਸਬਜ਼ੀ ਵਗੈਰਾ ਨਾ ਹੋਵੇ ਤਾਂ ਆਪਾਂ ਇਹਨੂੰ ਬਣਾ ਕੇ ਜੀ ਇਹਦੇ ਨਾਲ ਰੋਟੀ ਵਗੈਰਾ ਖਾ ਸਕਦੇ ਹਾਂ। ਬਹੁਤ ਟੇਸਟੀ ਹੈ ਜੀ। ਗਰਮੀਆਂ 'ਚ ਜਿਵੇਂ ਆਪਾਂ ਨੂੰ ਦਾਲਾਂ ਸਬਜ਼ੀਆਂ ਨਹੀਂ ਜ਼ਿਆਦਾ ਪਸੰਦ ਆਉਂਦੀਆਂ ਜੀ, ਦਾਲ ਸਬਜ਼ੀ ਨਾ ਹੋਵੇ ਤਾਂ ਆਪਾਂ ਇਹ ਬਣਾ ਸਕਦੇ ਹਾਂ।
ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਜੀ।
ਹਾਂਜੀ, ਆਪਾਂ ਸਬਜ਼ੀ ਨੂੰ ਜੀ ਇੱਧਰ ਪਲੇਟ ਵਿੱਚ ਕੱਢ ਲਾਂਗੇ। ਦੇਖੋ ਜੀ, ਪਈ ਵੀ ਕਿੰਨੀ ਸੋਹਣੀ ਲੱਗਦੀ ਹੈ ਨਾ, ਕਿੰਨੀ ਵਧੀਆ ਲੱਗਦੀ ਹੈ, ਤੇ ਇਹ 'ਚੋਂ ਖੁਸ਼ਬੂ ਵੀ ਇੰਨੀ ਵਧੀਆ ਆ ਰਹੀ ਹੈ ਜੀ। ਬਹੁਤ ਹੀ ਜ਼ਬਰਦਸਤ ਬਣੀ ਹੈ ਜੀ। ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰ ਜੀ, ਇੱਕ ਵਾਰ ਬਣਾ ਕੇ ਦੇਖਿਓ ਜੀ, ਜੇ ਤੁਹਾਨੂੰ ਨਾ ਵਧੀਆ ਲੱਗੀ ਨਾ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।